ਸ਼ਹਿਰ ਮਲਸੀਆਂ, ਤਹਿਸੀਲ ਸ਼ਾਹਕੋਟ ਵਿਖੇ ਲੋਹੀਆਂ ਰੋਡ ਤੇ ਇੱਕ ਮਿਨੀ ਸੇਵਾ ਕੇਂਦਰ ਖੋਲ੍ਹਿਆ ਗਿਆ ਹੈ, ਜੋ ਕਿ ਸਾਡੇ ਇੱਕ ਵੀਰ ਭਰਾ ਵੱਲੋਂ ਖੋਲ੍ਹਿਆ ਗਿਆ ਹੈ। ਉਹਨਾਂ ਨੇ ਮਿਨੀ ਸੇਵਾ ਕੇਂਦਰ ਦੇ ਵਿੱਚ ਉਹ ਸਾਰੀਆਂ ਹੀ ਸਹੂਲਤਾਂ ਜੋ ਤੁਹਾਨੂੰ ਸੇਵਾ ਕੇਂਦਰਾਂ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਲਗਾਉਣ ਤੇ ਪ੍ਰਾਪਤ ਹੁੰਦੀਆਂ ਹਨ, ਉੱਥੇ ਮਿਨੀ ਸੇਵਾ ਕੇਂਦਰ ਦੇ ਵਿੱਚ ਇਹ ਸਾਰੀਆਂ ਸੇਵਾਵਾਂ ਤੁਹਾਨੂੰ ਬੜੀ ਆਸਾਨੀ ਨਾਲ ਮਿਲਣਗੀਆਂ। ਤਾਂ ਆਓ ਅਸੀਂ ਗੱਲ ਕਰਦੇ ਹਾਂ, ਅੱਜ ਤੁਹਾਨੂੰ ਲੈ ਕੇ ਆਏ ਹਾਂ ਉਸ ਮਿਨੀ ਸੇਵਾ ਕੇਂਦਰ ਦੇ ਵਿੱਚ, ਜਿੱਥੇ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੀਆਂ ਸਾਰੀਆਂ ਹੀ ਸੇਵਾ ਕੇਂਦਰ ਦੀਆਂ ਸੁਵਿਧਾਵਾਂ। ਤਾਂ ਆਓ ਅਸੀਂ ਗੱਲ ਕਰਦੇ ਹਾਂ ਉਸ ਭਰਾ ਨਾਲ ਕਿ ਇੱਥੇ ਕੀ ਕੀ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ। ਅੱਜ ਅਸੀਂ ਪਹੁੰਚੇ ਹਾਂ ਮਲਸੀਆਂ ਵਿਖੇ, ਜਿੱਥੇ ਸਾਡੇ ਇੱਕ ਬ੍ਰਦਰ ਅਵਿਨਾਸ਼ ਭਾਜੀ ਅਵੀ ਜੋ ਹੈ, ਉਹਨਾਂ ਨੇ ਇੱਕ ਸੈਂਟਰ ਖੋਲ੍ਹਿਆ ਵਾ। ਉਸ ਸੈਂਟਰ ਦੇ ਵਿੱਚ ਇਹ ਸੇਵਾ ਕੇਂਦਰ 'ਚ ਵੀ ਕੰਮ ਕਰਦੇ ਰਹੇ ਆ ਔਰ ਇੱਥੇ ਇੱਕ ਇਹਨਾਂ ਨੇ ਕਾਰੋਬਾਰ ਖੋਲ੍ਹਿਆ, ਸੈਂਟਰ ਖੋਲ੍ਹਿਆ। ਉਸ ਸੈਂਟਰ ਦੇ ਵਿੱਚ ਕੀ ਕੰਮ ਕੀਤਾ ਜਾਂਦਾ ਵਾ, ਅੱਜ ਆਪਾਂ ਇਹਨਾਂ ਨੂੰ ਪੁੱਛਾਂਗੇ ਇੱਥੇ ਕੀ ਸੇਵਾਵਾਂ ਦਿੱਤੀਆਂ ਜਾਂਦੀਆਂ ਵਾ, ਤਾਂ ਪੂਰੀ ਜਾਣਕਾਰੀ ਲਵਾਂਗੇ ਇਹਨਾਂ ਕੋਲੋਂ। ਹੋਰ ਅਵੀ ਭਾਜੀ, ਕੀ ਹਾਲ ਹੈ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਵੀ ਅੱਜ ਮੇਰੇ ਭਰਾ ਇਸ ਜਗ੍ਹਾ 'ਤੇ ਆਏ ਆ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ, ਖਾਸ ਕਰਕੇ ਅੰਬੇਦਕਰ ਮਿਸ਼ਨ ਨਿਊਜ਼ ਚੈਨਲ ਜੀ, ਇਹਨਾਂ ਨੇ ਮੈਨੂੰ ਆਪਣਾ ਜੋ ਟਾਈਮ ਦਿੱਤਾ, ਇਹਨਾਂ ਦਾ ਬਹੁਤ ਦਿਲੋਂ ਧੰਨਵਾਦ। ਅਤੇ ਮੈਂ ਉਮੀਦ ਕਰਦਾ ਕਿ ਜਿੰਨੇ ਇਸ ਚੈਨਲ ਨੂੰ ਦੇਖ ਰਹੇ ਆ, ਉਹ ਸਾਰੇ ਜਣੇ ਖੁਸ਼ ਹੋਣਗੇ। ਸਭ ਤੋਂ ਪਹਿਲਾਂ ਬ੍ਰਦਰ, ਮੈਂ ਸੇਵਾ ਕੇਂਦਰ ਕੰਪਨੀ 'ਚ ਕੰਮ ਕੀਤਾ 3.5 ਸਾਲ, ਸੁਲਤਾਨਪੁਰ ਸੇਵਾ ਕੇਂਦਰ ਜੋਬ ਕੀਤੀ ਮੈਂ। ਅਤੇ ਬਾਅਦ 'ਚ ਉਸ ਤੋਂ ਬਾਅਦ ਅਸੀਂ ਨਾ ਇੱਕ ਚੀਜ਼ ਨੋਟਿਸ ਕਰਦੇ ਹੁੰਦੇ ਸੀ, ਜਦੋਂ ਸਾਡੇ ਬਜ਼ੁਰਗ ਸਾਡੇ ਆਉਂਦੇ ਹੁੰਦੇ ਸੀ ਕੰਮ ਕਰਾਉਣ, ਜਿਨ੍ਹਾਂ ਨੇ ਪੈਨਸ਼ਨ ਦੀਆਂ ਫਾਈਲਾਂ ਕਰਾਉਣੀਆਂ ਜਾਂ ਕੋਈ ਸੀਨੀਅਰ ਸਿਟੀਜ਼ਨ ਕਾਰਡ ਕਰਾਉਣਾ, ਕਈ ਵਾਰ ਉਹਨਾਂ ਦੀ ਵਾਰੀ ਨਹੀਂ ਸੀ ਆਉਂਦੀ ਹੁੰਦੀ। ਉਹ ਕਿਤੇ ਨਾ ਕਿਤੇ ਨਾ ਦਿਲ 'ਚ ਸਾਡੇ ਗੱਲ ਲੱਗਦੀ ਹੁੰਦੀ, ਯਾਰ ਕੋਈ ਇੱਦਾਂ ਦਾ ਕੰਮ ਕਰੀਏ ਜਦੋਂ ਅਸੀਂ ਇਹਨਾਂ ਦਾ ਕੰਮ ਕਰਾਂਗੇ, ਕਿਉਂਕਿ ਉਸ ਦਿਲ ਦੇ ਵਿੱਚ ਗੱਲ ਰੱਖ ਕੇ ਫਿਰ ਮੈਂ ਸੇਵਾ ਕੇਂਦਰ ਜਦੋਂ ਰਿਜ਼ਾਈਨ ਪਾਇਆ, ਫਿਰ ਮੈਂ ਆਪਣਾ ਕੰਮ ਪ੍ਰਾਈਵੇਟ ਖੋਲ੍ਹਿਆ। ਇਹ ਮੈਂ ਖੋਲ੍ਹਿਆ ਵਾ AS enterprise and mini ਸੇਵਾ ਕੇਂਦਰ ਮਲਸੀਆਂ। ਇੱਥੇ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਜਨਮ ਸਰਟੀਫਿਕੇਟ, ਆਮਦਨ, ਰਿਹਾਇਸ਼ ਜਾਂ ਕਿਸੇ ਤਰ੍ਹਾਂ ਦੇ ਵੀ ਕੋਈ ਔਨਲਾਈਨ ਕੰਮ ਅਸੀਂ ਕਰੀਦੇ ਆ, ਜੋ ਕਿ ਬਿਲਕੁਲ ਜੈਨੂਅਲ ਫੀਸ ਲਈਦੀ ਆ। 100 ਜਾਂ 200 ਜਾਂ 300 ਰੁਪਏ ਦੇ ਵਿੱਚ ਅਸੀਂ ਕੰਮ ਕਰਕੇ ਦਿੰਦੇ ਆ, ਕੋਈ ਵੱਧ ਫੀਸ ਨਹੀਂ ਲਈਦੀ। ਇਹਦੇ 'ਚ ਇੱਕ ਜਿਹੜਾ ਬੰਦਾ ਆਮ ਦਿਹਾੜੀਦਾਰ ਬੰਦਾ ਹੁੰਦਾ, ਜਿਹਦੀ ਦਿਹਾੜੀ 500, 550 ਰੁਪਈਆ, ਉਹ ਦਿਹਾੜੀ ਖਰਾਬ ਕਰਕੇ ਆਪਣਾ ਕਿਸੇ ਵੀ ਮੰਨ ਲਓ ਕੋਈ ਪ੍ਰਾਈਵੇਟ ਜਾਂ ਸਰਕਾਰੀ ਦਫ਼ਤਰ ਜਾਂਦਾ, ਉਹਦੀ ਦਿਹਾੜੀ ਖਰਾਬ ਹੁੰਦੀ। ਕਈ ਵਾਰ ਤਾਂ ਉਹਦੀ ਵਾਰੀ ਵੀ ਨਹੀਂ ਆਉਂਦੀ, ਉਹਨੂੰ ਮੋੜ ਦਿੱਤਾ ਜਾਂਦਾ ਕਿ ਭਾਅ ਜੀ ਅੱਜ ਸਾਡਾ ਸਿਸਟਮ ਨਹੀਂ ਚੱਲਦਾ ਪਿਆ ਜਾਂ ਕੋਈ ਪਿੱਛੋਂ ਕੋਈ ਐਰਰ ਆ ਗਈ ਆ ਸਾਈਡ ਦੇ ਵਿੱਚ, ਕਿ ਤੁਸੀਂ ਕੱਲ੍ਹ ਨੂੰ ਆ ਜਿਓ। ਅਤੇ ਉਹ ਵਿਚਾਰਾ ਦੂਜੇ ਦਿਨ ਜਾਂਦਾ, ਦੂਜੇ ਦਿਨ ਵੀ ਉਹਨੂੰ ਸੇਮ ਉਹ ਚੀਜ਼ ਮਿਲਦੀ ਆ ਕਿ ਅੱਜ ਸਾਡਾ ਕੋਈ ਆਪਰੇਟਰ ਛੁੱਟੀ 'ਤੇ ਆ। ਕਿਉਂਕਿ ਅਸੀਂ ਬ੍ਰਦਰ ਇਸ ਕੰਪਨੀ 'ਚ ਕੰਮ ਕੀਤਾ, ਸਾਨੂੰ ਪਤਾ ਵਾ, ਕਿਉਂਕਿ ਕਈ ਵਾਰ ਕੀ ਹੁੰਦਾ ਸੀ, ਕਈ ਵਾਰ ਬੰਦੇ ਨੂੰ ਦਿਹਾੜੀ ਖਰਾਬ ਹੁੰਦੀ ਸੀ। ਉਹ ਬੰਦਾ ਇੱਕ ਮਜ਼ਦੂਰੀ ਬੰਦਾ ਜਿਹੜਾ ਮਜ਼ਦੂਰੀ ਕਰਦਾ, ਉਹ ਬੰਦੇ ਦਾ ਮੈਨੂੰ ਪਤਾ ਉਹ ਬੰਦੇ ਦੇ ਕੀ ਦਿਲ 'ਚ ਬੀਤਦੀ ਆ। ਕਿਉਂਕਿ ਫਿਰ ਅਸੀਂ ਇੱਕ ਆਪਦਾ ਸੈਂਟਰ ਖੋਲ੍ਹਿਆ, ਜਿਹੜਾ ਵੀ ਸਿਟੀਜ਼ਨ ਸਾਡੇ ਕੋਲ ਆਉਂਦਾ, ਅਸੀਂ ਉਹਨੂੰ ਇੱਕ ਟਾਈਮ ਦੇਈਦਾ ਕਿ ਭਾਈ ਤੁਸੀਂ ਆਹ ਟਾਈਮ ਆ ਜਿਓ ਕਿ ਤੁਸੀਂ ਫਾਈਲ ਕਰਾ ਲਓ। ਜੇ ਬੰਦਾ ਕਹੇ ਭਾਅ ਜੀ ਮੈਂ 5 ਵਜੇ ਤੋਂ ਬਾਅਦ ਦਿਹਾੜੀ ਤੋਂ ਆਉਣਾ ਵਾ, ਤਾਂ ਅਸੀਂ ਉਹਨੂੰ 5 ਵਜੇ ਤੋਂ ਬਾਅਦ ਵੀ ਉਹਦਾ ਕੰਮ ਕਰਕੇ ਦੇਈਦਾ।
ਅਤੇ ਉਹਨੂੰ ਦੱਸਦੇ ਕਿ ਤੁਸੀਂ ਆਹ ਡਾਕੂਮੈਂਟ ਲੈ ਕੇ ਆਓ। ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਅਗਲੇ ਦਾ ਇੱਕੋ ਗੇੜੇ ਕੰਮ ਕਰਾ ਕੇ ਦਈਏ, ਕਿ ਅਗਲੇ ਦਾ ਬਾਰ ਬਾਰ ਗੇੜੇ ਨਾ ਕਢਾਈਏ। ਦੇਖੋ, ਅਗਲੇ ਦਾ ਇੱਕ ਤਾਂ ਅਗਲੇ ਦਾ ਦਿਹਾੜੀ ਖਰਾਬ ਹੁੰਦੀ ਆ, ਦੂਜਾ ਅਗਲੇ ਦੀ ਬੱਚੇ ਦੀ ਪੜ੍ਹਾਈ ਖਰਾਬ ਹੁੰਦੀ ਆ। ਇਸ ਕਰਕੇ ਅਸੀਂ ਕਹੀਦਾ ਕਿ ਤੁਸੀਂ ਸਾਰੇ ਇਸ ਟਾਈਮ ਆਓ, ਸਾਡੇ ਕੋਲ ਕੰਮ ਕਰਵਾਓ। ਅਤੇ ਬਾਕੀ ਸਾਡੇ ਕੋਲ ਕਾਫੀ ਹੁਣ ਤੱਕ ਸਿਟੀਜ਼ਨ ਆਏ ਜਿਨ੍ਹਾਂ ਨੇ ਆਪਦਾ ਕੰਮ ਕਰਵਾਇਆ ਵਾ, ਅਤੇ ਅਸੀਂ ਹੁਣ ਤੱਕ ਬਰਥ ਫਾਈਲਾਂ ਕਾਫੀ ਕੀਤੀ ਆ ਔਨਲਾਈਨ, ਕਿਉਂਕਿ ਉਸ ਤੋਂ ਇਲਾਵਾ ਅਸੀਂ ਸਾਡਾ ਕੋਈ ਵੀ ਕੰਪੀਟੀਸ਼ਨ ਸਾਡਾ ਕਿਸੇ ਨਾਲ ਨਹੀਂ ਚੱਲਦਾ ਪਿਆ ਕਿ ਅਸੀਂ ਉਹਨਾਂ ਨੂੰ ਨੀਚੇ ਦਿਖਾਉਣਾ ਵਾ ਕਿ ਅਸੀਂ ਕੰਪਨੀ ਦੇ ਵਿਰੁੱਧ ਕੰਮ ਕਰਦੇ ਆ। ਅਸੀਂ ਕਿਸੇ ਦੇ ਵਿਰੁੱਧ ਕੰਮ ਨਹੀਂ ਕਰਦੇ। ਸਾਡਾ ਇੱਕ ਸਾਫ਼ ਸੁਥਰਾ ਕੰਮ ਆ, ਜਿਹਦੇ ਵਿੱਚ ਅਸੀਂ ਜਨਮ ਦੀਆਂ ਫਾਈਲਾਂ ਕਰਦੇ ਆ, ਜਾਤੀ ਦੀਆਂ ਫਾਈਲਾਂ ਕਰਦੇ ਆ, ਰਿਹਾਇਸ਼ ਦੀਆਂ ਫਾਈਲਾਂ ਕਰਦੇ ਆ। ਅਤੇ ਮੈਂ ਆਮ ਪਬਲਿਕ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸਾਡੇ ਕੋਲ ਜਦੋਂ ਆਉਂਦੇ ਆ, ਤੁਸੀਂ ਆਪਣੇ ਡਾਕੂਮੈਂਟ ਨਾਲ ਲੈ ਕੇ ਆਵੋ ਅਤੇ ਜਿਹੜਾ ਵੀ ਕੰਮ ਕਰਾਉਣਾ ਸਾਡੇ ਕਿਸੇ ਵੀ ਸਟਾਫ ਦੇ ਨਾਲ ਕੰਟੈਕਟ ਕਰੋ। ਅਤੇ ਬਾਕੀ ਮੇਰਾ ਜਿਹੜਾ ਮੋਬਾਇਲ ਨੰਬਰ ਚੱਲ ਰਿਹਾ ਉਹ ਹੈਗਾ ਵਾ 9968573480। ਇਹ ਨੰਬਰ 'ਤੇ ਜੇ ਅਗਰ ਮੇਰੇ ਕੋਲ ਨਹੀਂ ਚੱਕ ਹੁੰਦਾ, ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਮੈਨੂੰ। ਅਤੇ ਬਾਕੀ ਮਿਨੀ ਸੇਵਾ ਕੇਂਦਰ ਚੱਲਦੇ ਨੂੰ ਸਾਡੇ ਤਕਰੀਬਨ ਹੁਣ ਸਾਲ ਹੋ ਜਾਣਾ ਵਾ, ਅਤੇ ਇੱਕ ਸਾਲ ਦੇ ਅੰਦਰ ਅਸੀਂ ਕਾਫੀ ਜਿਹੜੀਆਂ ਫਾਈਲਾਂ ਕੀਤੀ ਆ, ਕਾਫੀ ਜਿਹੜੀਆਂ ਪੈਨਸ਼ਨ ਦੀਆਂ ਫਾਈਲਾਂ ਕੀਤੀ ਆ ਵਾ, ਜਿਹਦੇ ਕੋਲ ਸਾਡੇ ਕੋਲ ਅਸੀਂ ਰਿਕਾਰਡ ਵੀ ਸਾਂਭ ਕੇ ਰੱਖੀਦਾ ਸਿਟੀਜ਼ਨ ਦਾ। ਅਤੇ ਖਾਸ ਕਰਕੇ ਮੈਂ ਕਰਕੇ ਦੱਸਣਾ ਚਾਹੁੰਦਾ ਕਿ ਜਿਹੜੇ ਬਜ਼ੁਰਗਾਂ ਦੀ ਪੈਨਸ਼ਨ ਦੀ ਉਮਰ ਹੁੰਦੀ ਹੈ, ਸਾਨੂੰ ਫੋਨ ਲਾ ਕੇ ਪੁੱਛਦੇ ਪਏ ਆ, ਉਹ ਇਸ ਟਾਈਮ ਮੇਲ ਦੀ ਉਮਰ ਚੱਲਦੀ ਪਈ ਆ 65 ਸਾਲ ਅਤੇ ਫੀਮੇਲ ਦੀ ਚੱਲਦੀ ਪਈ ਆ 58 ਸਾਲ। ਜੇ ਕੋਈ ਵਿਧਵਾ ਸਾਰਤ ਔਰਤ ਵਾ ਤਾਂ ਉਹਦੀ ਉਮਰ ਦੀ ਕੋਈ ਸੀਮਾ ਨਹੀਂ ਗੀ, ਉਹ ਆਪਣੇ ਪਤੀ ਦਾ ਡੈਥ ਸਰਟੀਫਿਕੇਟ ਨਾਲ ਲੈ ਕੇ ਆਵੇ, ਆਧਾਰ ਕਾਰਡ, ਵੋਟਰ ਕਾਰਡ ਨਾਲ ਲੈ ਕੇ ਆਵੇ। ਤੁਸੀਂ ਕਿਸੇ ਟਾਈਮ ਵੀ ਸਾਡੇ ਦਫ਼ਤਰ ਨਾਲ ਕੰਟੈਕਟ ਕਰ ਸਕਦੇ ਆ। ਸਾਡੇ ਕੋਲ ਸਟਾਫ 'ਚ ਜੋ ਮਿਹਨਤੀ ਸਟਾਫ ਸਾਡਾ ਵਾ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਫੋਨ ਲਾ ਕੇ। ਅਤੇ ਜੇ ਮੈਂ ਕਿਸੇ ਵੇਲੇ ਕਿਸੇ ਦਾ ਫੋਨ ਨਹੀਂ ਚੱਕਦਾ ਪਿਆ ਤਾਂ ਸੋ ਸੋਰੀ ਮੰਨਦਾ ਪਹਿਲਾਂ ਹੀ ਮੈਂ ਇਸ ਗੱਲ ਤੋਂ, ਕਿਉਂਕਿ ਸਾਡੇ ਕੋਲ ਕਈ ਵਾਰ ਫੋਨ ਬਹੁਤ ਆਉਂਦੇ, ਸਾਡੇ ਕੋਲ ਫੋਨ ਨਹੀਂ ਰਿਸੀਵ ਹੁੰਦਾ ਕਿਸੇ ਦਾ। ਤੁਸੀਂ WhatsApp 'ਤੇ ਆਪਣੇ ਪਿੰਡ ਦਾ ਨਾਮ ਮੈਸੇਜ ਕਰ ਦਿਓ ਅਤੇ ਕੀ ਕੰਮ ਕਰਾਉਣਾ ਉਹ ਦੱਸੋ, ਤੁਹਾਨੂੰ ਉਸ WhatsApp 'ਤੇ ਮੈਸੇਜ ਦਾ ਰਿਪਲਾਈ ਆਊਗਾ। ਅਤੇ ਬਾਕੀ ਮੇਰਾ ਐਡਰੈਸ ਹੈਗਾ ਵਾ ਇੱਥੇ ਮਲਸੀਆਂ ਰੋਡ, ਲੋਹੀਆਂ ਰੋਡ 'ਤੇ ਸਾਡਾ ਦਫ਼ਤਰ ਪੈਂਦਾ ਵਾ, ਮੀਤ ਕਰਿਆਨਾ ਸਟੋਰ ਦੇ ਕੋਲ, ਠੀਕ ਹੈ ਜੀ। ਅਤੇ ਬਹੁਤ ਧੰਨਵਾਦ ਬ੍ਰਦਰ ਤੁਹਾਡਾ।
ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਸਾਨੂੰ। ਅਤੇ ਅਸੀਂ ਚਾਹਾਂਗੇ ਕਿ ਲੋਕ ਤੁਹਾਡੇ ਕੋਲ ਆਉਣ ਔਰ ਜੋ ਉਹਨਾਂ ਦੇ ਦਿੱਕਤਾਂ ਵਾ, ਜੋ ਪਰੇਸ਼ਾਨੀਆਂ, ਜੋ ਸੇਵਾ ਕੇਂਦਰ ਦੇ ਵਿੱਚ ਉਹਨਾਂ ਨੂੰ ਲੰਬੀਆਂ ਲੰਬੀਆਂ ਲਾਈਨਾਂ 'ਚ ਲੱਗਣਾ ਪੈਂਦਾ ਵਾ, ਉਹਨਾਂ 'ਚ ਨਾ ਲੱਗਣਾ ਪਵੇ ਔਰ ਤੁਹਾਡੇ ਕੋਲ ਜ਼ਰੂਰ ਆਉਣ, ਇੱਕ ਵਾਰ ਤੁਹਾਨੂੰ ਸੇਵਾ ਦਾ ਮੌਕਾ ਜ਼ਰੂਰ ਦੇਣ ਉਹ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਜਾਣਕਾਰੀ
ਧੰਨਵਾਦ ਤੁਹਾਡਾ ਭਾਜੀ, thank you.